ਚਾਰ ਸਾਲ ਬਾਅਦ ਮੈਂ ਪਰਦੇਸ ਤੋਂ ਆਪਣੇ ਘਰ ਵਾਪਸ ਆਇਆ ਸੀ। ਕੈਨੇਡਾ, ਉਹ ਦੇਸ਼ ਜਿੱਥੇ ਮੈਂ ਆਪਣੀ ਜਵਾਨੀ, ਆਪਣੀਆਂ ਨੀਂਦਾਂ, ਆਪਣੇ ਸੁਪਨੇ ਤੇ ਆਪਣੇ ਸਰੀਰ ਦੀ ਤਾਕਤ, ਸਭ ਕੁਝ ਗਿਰਵੀ ਰੱਖ ਦਿੱਤਾ ਸੀ। ਸਿਰਫ਼ ਇੱਕ ਵਜ੍ਹਾ ਕਾਰਨ, ਮੇਰੀ ਪਤਨੀ ਰਾਗਿਨੀ ਦੀ ਖੁਸ਼ੀ ਲਈ। ਮੈਂ ਚਾਹੁੰਦਾ ਸੀ ਕਿ ਉਹ ਇਸ ਦੇਸ਼ ਵਿੱਚ, ਇਸ ਘਰ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕਮੀ ਮਹਿਸੂਸ ਨਾ ਕਰੇ। ਇਸੇ ਭਰੋਸੇ ਨਾਲ ਉਸ ਰਾਤ ਠੀਕ ਅੱਠ ਵਜੇ ਜਦੋਂ ਮੈਂ ਆਪਣੇ ਘਰ ਦਾ ਦਰਵਾਜ਼ਾ ਖੋਲ੍ਹਿਆ, ਤਾਂ ਮੈਨੂੰ ਲੱਗਿਆ ਸੀ ਕਿ ਮੇਰੀ ਜ਼ਿੰਦਗੀ ਦਾ ਸਭ ਤੋਂ ਖੂਬਸੂਰਤ ਪਲ ਮੇਰਾ ਇੰਤਜ਼ਾਰ ਕਰ ਰਿਹਾ ਹੋਵੇਗਾ। ਪਰ ਮੈਂ ਜੋ ਦੇਖਿਆ, ਉਸ ਨੇ ਮੇਰੀ ਰੂਹ ਤੱਕ ਹਿਲਾ ਦਿੱਤੀ। ਘਰ ਦੇ ਅੰਦਰ ਰੌਸ਼ਨੀ ਸੀ, ਹਾਸੇ ਸੀ, ਥਾਲੀਆਂ ਦੀ ਆਵਾਜ਼ ਸੀ। ਪੂਰਾ ਪਰਿਵਾਰ ਡਾਈਨਿੰਗ ਟੇਬਲ 'ਤੇ ਬੈਠਾ ਸੀ। ਮਾਂ, ਭੈਣਾਂ, ਜੀਜਾ ਸਭ ਹੱਸਦੇ ਹੋਏ ਖਾਣਾ ਖਾ ਰਹੇ ਸੀ। ਚਾਰ ਸਾਲ ਬਾਅਦ ਆਪਣੇ ਘਰ ਦਾ ਇਹ ਮੰਜ਼ਰ ਦੇਖ ਕੇ ਮੇਰੇ ਬੁੱਲ੍ਹਾਂ 'ਤੇ ਹਲਕੀ ਜਿਹੀ ਮੁਸਕਾਨ ਆਈ ਹੀ ਸੀ ਕਿ ਮੇਰੀ ਨਜ਼ਰ ਹੇਠਾਂ ਚਲੀ ਗਈ। ਜੁੱਤੀਆਂ ਦੇ ਰੈਕ ਕੋਲ ਫ਼ਰਸ਼ 'ਤੇ ਮੇਰੀ ਪਤਨੀ ਰਾਗਿਨੀ ਬੈਠੀ ਸੀ। ਡਰੀ ਹੋਈ, ਸਹਿਮੀ ਹੋਈ। ਇੱਕ ਗੰਦੀ ਜਿਹੀ ਥਾਲੀ ਵਿੱਚ ਬਚਿਆ-ਖੁਚਿਆ ਖਾਣਾ ਚੁੱਕ ਕੇ ਖਾ ਰਹੀ ਸੀ। ਨਾ ਕੁਰਸੀ, ਨਾ ਟੇਬਲ, ਨਾ ਇੱਜ਼ਤ। ਬੱਸ ਜਿਵੇਂ ਕੋਈ ਨੌਕਰਾਣੀ ਨਹੀਂ, ਉਸ ਤੋਂ ਵੀ ਬਦਤਰ। ਮੇਰੇ ਹੱਥੋਂ ਬੈਗ ਛੁੱਟ ਗਿਆ। ਦਿਮਾਗ਼ ਸੁੰਨ ਹੋ ਗਿਆ। ਮੈਂ ਸਮਝ ਹੀ ਨਹੀਂ ਪਾਇਆ ਕਿ ਇਹ ਉਹੀ ਘਰ ਹੈ, ਜਿਸ ਲਈ ਮੈਂ ਪਰਦੇਸ ਵਿੱਚ ਆਪਣੀ ਜ਼ਿੰਦਗੀ ਘੜੀਸ ਦਿੱਤੀ ਸੀ। ਮੈਂ ਕੁਝ ਬੋਲ ਪਾਉਂਦਾ, ਉਸ ਤੋਂ ਪਹਿਲਾਂ ਹੀ ਮਾਂ ਦੀ ਆਵਾਜ਼ ਗੂੰਜੀ, "ਨਾਲਾਇਕ ਔਰਤ, ਰੋਟੀ ਜਲਾ ਦਿੱਤੀ ਤੂੰ!" ਤੇ ਅਗਲੇ ਹੀ ਪਲ ਮਾਂ ਨੇ ਰਾਗਿਨੀ ਦੇ ਵਾਲ ਫੜ ਲਏ। ਜ਼ੋਰ ਨਾਲ ਖਿੱਚਿਆ। ਰਾਗਿਨੀ ਚੀਕ ਵੀ ਨਹੀਂ ਪਾਈ। ਮਾਂ ਨੇ ਉਸ ਨੂੰ ਇੰਜ ਮਾਰਿਆ ਜਿਵੇਂ ਕੋਈ ਜਾਨਵਰ ਹੋਵੇ। ਫਿਰ ਉਸ ਨੂੰ ਘੜੀਸਦੇ ਹੋਏ ਬਾਹਰ ਵੱਲ ਧੱਕਾ ਦਿੱਤਾ। ਉਸ ਪਲ ਮੇਰੇ ਸਾਹ ਰੁਕ ਗਏ। ਮੈਂ ਦੌੜ ਕੇ ਅੱਗੇ ਵਧਿਆ ਤੇ ਰਾਗਿਨੀ ਨੂੰ ਡਿੱਗਣ ਤੋਂ ਪਹਿਲਾਂ ਫੜ ਲਿਆ। ਜਿਵੇਂ ਹੀ ਮੇਰੀ ਨਜ਼ਰ ਮਾਂ ਦੇ ਚਿਹਰੇ 'ਤੇ ਪਈ, ਉਨ੍ਹਾਂ ਦੇ ਚਿਹਰੇ ਦਾ ਰੰਗ ਉੱਡ ਚੁੱਕਿਆ ਸੀ। ਘਰ ਵਿੱਚ ਬੈਠੇ ਸਾਰੇ ਲੋਕਾਂ ਦਾ ਹਾਸਾ ਇੱਕ ਪਲ ਵਿੱਚ ਖ਼ਾਮੋਸ਼ੀ ਵਿੱਚ ਬਦਲ ਗਿਆ। "ਮੈਂ ਆ ਗਿਆ ਹਾਂ।" ਮੇਰੀ ਆਵਾਜ਼ ਖ਼ੁਦ ਮੈਨੂੰ ਹੀ ਅਜਨਬੀ ਲੱਗੀ। ਚਾਰ ਸਾਲ, ਚਾਰ ਸਾਲ ਤੱਕ ਮੈਂ ਇਹੀ ਸੋਚਿਆ ਸੀ ਕਿ ਰਾਗਿਨੀ ਮੇਰੇ ਨਾਲ ਜ਼ਿਆਦਾ ਗੱਲ ਨਹੀਂ ਕਰਦੀ, ਕਿਉਂਕਿ ਸ਼ਾਇਦ ਉਸ ਨੂੰ ਮੇਰੇ ਨਾਲ ਪਿਆਰ ਨਹੀਂ। ਜਦੋਂ ਵੀ ਮੈਂ ਕੈਨੇਡਾ ਤੋਂ ਵੀਡੀਓ ਕਾਲ ਕਰਦਾ ਸੀ, ਉਹ ਬੱਸ ਹਾਲ-ਚਾਲ ਪੁੱਛ ਕੇ ਚੁੱਪ ਹੋ ਜਾਂਦੀ। ਮੈਂ ਸੋਚਦਾ ਸੀ, ਨਵਾਂ-ਨਵਾਂ ਵਿਆਹ ਹੈ, ਦੂਰੀ ਹੈ, ਸ਼ਾਇਦ ਵਕਤ ਲੱਗੇਗਾ।
ਮੈਨੂੰ ਕੀ ਪਤਾ ਸੀ ਕਿ ਹਰ ਕਾਲ ਦੇ ਪਿੱਛੇ ਕੋਈ ਖੜ੍ਹਾ ਹੁੰਦਾ ਸੀ, ਕੋਈ ਜੋ ਉਸ ਦੀਆਂ ਅੱਖਾਂ ਤੋਂ ਸ਼ਿਕਾਇਤ ਵੀ ਖੋਹ ਲੈਂਦਾ ਸੀ। ਮੈਂ ਰਾਗਿਨੀ ਨਾਲ ਮਾਂ ਦੀ ਮਰਜ਼ੀ ਦੇ ਵਿਰੁੱਧ ਵਿਆਹ ਕੀਤਾ ਸੀ। ਸੱਚ ਕਹਾਂ ਤਾਂ ਮੇਰੇ ਵਿਆਹ ਦਾ ਰਾਹ ਕੈਨੇਡਾ ਤੱਕ ਇਸ ਲਈ ਖੁੱਲ੍ਹਿਆ ਕਿਉਂਕਿ ਰਾਗਿਨੀ ਦੇ ਪਿਤਾ ਦੀ ਪਹਿਚਾਣ ਸੀ। ਮਾਂ ਨੂੰ ਇਹ ਗੱਲ ਸ਼ੁਰੂ ਤੋਂ ਚੁੱਭਦੀ ਰਹੀ। ਉਹਨਾਂ ਨੂੰ ਲੱਗਦਾ ਸੀ ਕਿ ਮੈਂ ਉਹਨਾਂ ਦੇ ਵਿਰੁੱਧ ਜਾ ਕੇ ਵਿਆਹ ਕੀਤਾ ਹੈ। ਉਹਨਾਂ ਨੇ ਕਦੇ ਰਾਗਿਨੀ ਨੂੰ ਨੂੰਹ ਨਹੀਂ ਮੰਨਿਆ। ਪਰ ਮੈਂ ਸੋਚਿਆ ਸੀ ਕਿ ਵਕਤ ਨਾਲ ਸਭ ਠੀਕ ਹੋ ਜਾਵੇਗਾ। ਮੈਂ ਪਰਦੇਸ ਚਲਾ ਗਿਆ ਤੇ ਪਿੱਛੇ ਛੱਡ ਆਇਆ ਆਪਣੀ ਪਤਨੀ ਨੂੰ ਉਹਨਾਂ ਲੋਕਾਂ ਵਿਚਕਾਰ ਜਿਨ੍ਹਾਂ 'ਤੇ ਮੈਨੂੰ ਸਭ ਤੋਂ ਵੱਧ ਭਰੋਸਾ ਸੀ। ਕੈਨੇਡਾ ਵਿੱਚ ਮੈਂ ਦਿਨ-ਰਾਤ ਕੰਮ ਕਰਦਾ, ਠੰਢ ਵਿੱਚ, ਬਰਫ਼ ਵਿੱਚ, ਇਕੱਲਾਪਣ ਵਿੱਚ। ਹਰ ਮਹੀਨੇ ਇੱਕ ਮੋਟੀ ਰਕਮ ਭਾਰਤ ਭੇਜਦਾ ਸੀ, ਖ਼ਾਸ ਰਾਗਿਨੀ ਕਰਕੇ। ਉਸ ਦਾ ਖ਼ਰਚਾ, ਉਸ ਦੇ ਕੱਪੜੇ, ਉਸ ਦੀਆਂ ਦਵਾਈਆਂ, ਉਸ ਦੀ ਜ਼ਿੰਦਗੀ। ਮੈਨੂੰ ਕੀ ਪਤਾ ਸੀ ਕਿ ਉਹ ਪੈਸੇ ਕਦੇ ਉਸ ਦੇ ਹੱਥ ਤੱਕ ਪਹੁੰਚੇ ਹੀ ਨਹੀਂ। ਜਦੋਂ ਮੈਨੂੰ ਦਸ ਦਿਨਾਂ ਦੀ ਛੁੱਟੀ ਮਿਲੀ ਤੇ ਮੈਂ ਘਰ ਆਉਣ ਦੀ ਗੱਲ ਕੀਤੀ। ਮਾਂ ਨੇ ਕਿਹਾ, "ਇੰਨਾ ਖ਼ਰਚਾ ਨਾ ਕਰ, ਤੇਰੀ ਭੈਣ ਦਾ ਵਿਆਹ ਹੈ, ਪੈਸੇ ਬਚਾ।" ਮੈਂ ਉਹਨਾਂ ਦੀ ਗੱਲ ਮੰਨ ਲਈ। ਫਿਰ ਇੱਕ ਦਿਨ ਪਾਰਕ ਵਿੱਚ ਇੱਕ ਬਜ਼ੁਰਗ ਮਿਲੇ, ਟੁੱਟੇ ਹੋਏ, ਝੁਕੇ ਹੋਏ। ਉਹਨਾਂ ਨੇ ਆਪਣੀ ਕਹਾਣੀ ਸੁਣਾਈ, ਕਿਵੇਂ ਉਹਨਾਂ ਨੇ ਵੀਹ ਸਾਲ ਪਰਦੇਸ ਵਿੱਚ ਗੁਜ਼ਾਰ ਦਿੱਤੇ, ਭੈਣਾਂ ਦੇ ਵਿਆਹ ਕਰਵਾਏ, ਮਾਂ ਦਾ ਹਰ ਹੁਕਮ ਮੰਨਿਆ। ਤੇ ਜਦੋਂ ਉਹ ਵਾਪਸ ਆਏ ਤਾਂ ਉਹਨਾਂ ਦੀ ਪਤਨੀ ਮਰ ਚੁੱਕੀ ਸੀ। ਨੌਕਰਾਣੀ ਵਾਂਗ ਜ਼ਿੰਦਗੀ ਜਿਉਂਦੇ ਜਿਉਂਦੇ ਜਿਉਂਦੇ। ਉਹ ਕਹਾਣੀ ਸੁਣਦੇ-ਸੁਣਦੇ ਮੇਰਾ ਦਿਲ ਬੈਠਣ ਲੱਗ ਪਿਆ। ਉਸ ਦਿਨ ਪਹਿਲੀ ਵਾਰ ਮੇਰੇ ਅੰਦਰ ਡਰ ਪੈਦਾ ਹੋਇਆ, ਡਰ ਰਾਗਿਨੀ ਲਈ। ਮੈਂ ਘਰ ਆਉਣ ਦਾ ਫ਼ੈਸਲਾ ਕੀਤਾ। ਮਾਂ ਨੇ ਫਿਰ ਰੋਕਿਆ, ਭਾਵੁਕ ਗੱਲਾਂ, ਨਵਾਂ ਘਰ ਖ਼ਰੀਦਣ ਦੀ ਜ਼ਿੱਦ। ਮੈਂ ਪੈਸੇ ਭੇਜ ਦਿੱਤੇ। ਬਾਅਦ ਵਿੱਚ ਪਤਾ ਲੱਗਾ ਕਿ ਘਰ ਮਾਂ ਦੇ ਨਾਂ 'ਤੇ ਸੀ। ਫਿਰ ਭੈਣ ਦੇ ਬੱਚਿਆਂ ਲਈ ਸੋਨੇ ਦੇ ਗਹਿਣੇ, ਫਿਰ ਛੇ ਮਹੀਨੇ ਹੋਰ ਰੁਕਣ ਦੀ ਗੱਲ। ਤੇ ਇਸ ਵਿਚਕਾਰ ਰਾਗਿਨੀ ਦਾ ਚਿਹਰਾ ਵੀਡੀਓ ਕਾਲ 'ਤੇ ਦਿਨ-ਬੇ-ਦਿਨ ਸੁੱਕਦਾ ਚਲਾ ਗਿਆ। ਖੰਘਦੇ ਟਾਈਮ ਉਹ ਮੂੰਹ ਦੂਜੀ ਤਰਫ਼ ਘੁਮਾ ਲੈਂਦੀ। ਪੁੱਛਣ 'ਤੇ ਕਹਿੰਦੀ, "ਮੈਂ ਠੀਕ ਹਾਂ।" ਉਸ 'ਠੀਕ ਹਾਂ' ਦੇ ਪਿੱਛੇ ਕਿੰਨਾ ਦਰਦ ਲੁਕਿਆ ਸੀ, ਇਹ ਮੈਨੂੰ ਤਦ ਸਮਝ ਆਇਆ ਜਦੋਂ ਬਹੁਤ ਦੇਰ ਹੋ ਚੁੱਕੀ ਸੀ। ਉਸ ਦਿਨ ਬਿਨਾਂ ਕਿਸੇ ਨੂੰ ਦੱਸੇ ਮੈਂ ਟਿਕਟ ਕਰਵਾਈ ਤੇ ਅੱਜ ਉਸੇ ਘਰ ਵਿੱਚ ਖੜ੍ਹਾ ਸੀ, ਜਿੱਥੇ ਮੇਰੀ ਪਤਨੀ ਨੂੰ ਜੁੱਤੀਆਂ ਕੋਲ ਬਿਠਾ ਕੇ ਖਾਣਾ ਖਵਾਇਆ ਜਾ ਰਿਹਾ ਸੀ। ਮੈਂ ਮਾਂ ਤੋਂ ਪੁੱਛਿਆ, "ਇਹ ਕੀ ਹੈ?" ਉਹਨਾਂ ਨੇ ਉਲਟਾ ਰਾਗਿਨੀ 'ਤੇ ਹੀ ਚਿੱਲਾਉਣਾ ਸ਼ੁਰੂ ਕਰ ਦਿੱਤਾ। ਬੋਲਿਆ ਕਿ ਇਸ ਨੂੰ ਤਮੀਜ਼ ਸਿਖਾ ਰਹੀ ਹਾਂ। ਤਦ ਮੇਰਾ ਅੰਦਰ ਟੁੱਟ ਗਿਆ। ਮੈਂ ਉਹਨਾਂ ਤੋਂ ਹਿਸਾਬ ਮੰਗਿਆ, ਉਹ ਇੱਕ ਲੱਖ ਰੁਪਏ ਜੋ ਮੈਂ ਹਰ ਮਹੀਨੇ ਸਿਰਫ਼ ਰਾਗਿਨੀ ਲਈ ਭੇਜਦਾ ਸੀ। ਮਾਂ ਚੁੱਪ ਹੋ ਗਈ। ਫਿਰ ਬੋਲੀ, "ਘਰ ਵਿੱਚ ਹੀ ਖ਼ਰਚ ਹੋ ਗਏ।"
ਇਸ ਨੂੰ ਰੋਟੀ ਛੱਤ ਮਿਲ ਰਹੀ ਹੈ, ਉਹੀ ਬਹੁਤ ਹੈ।" ਉਸ ਪਲ ਮੈਨੂੰ ਸਮਝ ਆ ਗਿਆ, ਮੇਰੀ ਪਤਨੀ ਇਸ ਘਰ ਵਿੱਚ ਨੂੰਹ ਨਹੀਂ, ਸਿਰਫ਼ ਮੁਫ਼ਤ ਦੀ ਨੌਕਰਾਣੀ ਸੀ। ਮੈਂ ਰਾਗਿਨੀ ਦਾ ਹੱਥ ਫੜਿਆ, ਕਿਹਾ, "ਮੈਂ ਇੱਕ ਪਲ ਵੀ ਉਸ ਘਰ ਵਿੱਚ ਨਹੀਂ ਰਹਾਂਗਾ ਜਿੱਥੇ ਮੇਰੀ ਪਤਨੀ ਦੀ ਇੱਜ਼ਤ ਨਹੀਂ।" ਤੇ ਮੈਂ ਉਸ ਨੂੰ ਲੈ ਕੇ ਬਾਹਰ ਨਿਕਲ ਆਇਆ। ਸਾਰੇ ਰਿਸ਼ਤੇ, ਸਾਰੇ ਪੈਸੇ, ਸਭ ਪਿੱਛੇ ਛੱਡ ਕੇ। ਹੋਟਲ ਦੇ ਕਮਰੇ ਵਿੱਚ ਰਾਗਿਨੀ ਮੇਰੇ ਤੋਂ ਵੀ ਡਰ ਰਹੀ ਸੀ। ਮੈਂ ਜਦੋਂ ਉਸ ਦੇ ਮੋਢੇ 'ਤੇ ਹੱਥ ਰੱਖਿਆ ਤਾਂ ਉਹ ਚੌਂਕ ਗਈ। ਮੈਂ ਜਦੋਂ ਜ਼ਬਰਦਸਤੀ ਉਸ ਦੀ ਚੁੰਨੀ ਉੱਪਰ ਕੀਤੀ ਤਾਂ ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਮੇਰੇ ਹੱਥ ਕੰਬ ਰਹੇ ਸੀ। ਰਾਗਿਨੀ ਦੀ ਬਾਂਹ 'ਤੇ ਪਏ ਉਹ ਡੂੰਘੇ ਕਾਲੇ ਸੜੇ ਨਿਸ਼ਾਨ ਮੇਰੀਆਂ ਅੱਖਾਂ ਵਿੱਚ ਚੁੱਭ ਰਹੇ ਸੀ। ਕੁਝ ਸੈਕਿੰਡ ਮੈਂ ਬੋਲ ਹੀ ਨਾ ਪਾਇਆ। ਦਿਮਾਗ਼ ਸੁੰਨ ਹੋ ਗਿਆ। ਦਿਲ ਜਿਵੇਂ ਛਾਤੀ ਵਿੱਚ ਫਟਣ ਨੂੰ ਤਿਆਰ ਖੜ੍ਹਾ ਸੀ। ਮੈਂ ਉਸ ਵੱਲ ਦੇਖਿਆ, ਉਹ ਨਜ਼ਰਾਂ ਝੁਕਾਏ ਖੜ੍ਹੀ ਸੀ, ਜਿਵੇਂ ਹੁਣ ਵੀ ਕਿਸੇ ਡਾਂਟ ਦੇ ਇੰਤਜ਼ਾਰ ਵਿੱਚ ਹੋਵੇ। ਅਚਾਨਕ ਉਹ ਫੁੱਟ-ਫੁੱਟ ਕੇ ਰੋ ਪਈ। ਇੰਜ ਰੋਈ ਜਿਵੇਂ ਚਿਰਾਂ ਤੋਂ ਰੋਣ ਦਾ ਹੱਕ ਵੀ ਉਸ ਤੋਂ ਖੋਹ ਲਿਆ ਗਿਆ ਹੋਵੇ। ਉਹ ਬੋਲੀ ਕਿ ਇਹ ਨਿਸ਼ਾਨ ਕਿਸੇ ਹਾਦਸੇ ਦੇ ਨਹੀਂ, ਇਹ ਤੁਹਾਡੀ ਮਾਂ ਦੀ ਨਫ਼ਰਤ ਦੇ ਨਿਸ਼ਾਨ ਹਨ। ਜਦੋਂ ਵੀ ਉਹ ਵੀਡੀਓ ਕਾਲ 'ਤੇ ਮੇਰੇ ਨਾਲ ਗੱਲ ਕਰਦੀ ਸੀ, ਮਾਂ ਸਾਹਮਣੇ ਖੜ੍ਹੀ ਰਹਿੰਦੀ ਸੀ। ਅੱਖਾਂ ਨਾਲ ਧਮਕੀ ਦਿੰਦੀ ਸੀ, "ਜੇ ਇੱਕ ਵੀ ਸ਼ਬਦ ਤੇਰੇ ਮੂੰਹੋਂ ਨਿਕਲਿਆ ਤਾਂ ਅੰਜਾਮ ਬੁਰਾ ਹੋਵੇਗਾ।" ਇਸ ਲਈ ਉਹ ਹਰ ਵਾਰ "ਮੈਂ ਠੀਕ ਹਾਂ" ਕਹਿ ਕੇ ਚੁੱਪ ਹੋ ਜਾਂਦੀ ਸੀ। ਉਸ ਨੇ ਦੱਸਿਆ ਕਿ ਜਿਸ ਦਿਨ ਮੈਂ ਉਸ ਲਈ ਸੋਨੇ ਦੀਆਂ ਬਾਲੀਆਂ ਭੇਜੀਆਂ ਸੀ, ਮਾਂ ਨੇ ਉਹ ਖੋਹ ਕੇ ਆਪਣੀ ਧੀ ਨੂੰ ਦੇ ਦਿੱਤੀਆਂ। ਰਾਗਿਨੀ ਨੇ ਜਦੋਂ ਹੌਲੀ ਜਿਹੇ ਵਿਰੋਧ ਕੀਤਾ ਤਾਂ ਮਾਂ ਨੇ ਚੁੱਲ੍ਹੇ ਤੋਂ ਗਰਮ ਚਿਮਟਾ ਚੁੱਕਿਆ ਤੇ ਉਸ ਦੀ ਬਾਂਹ 'ਤੇ ਰੱਖ ਦਿੱਤਾ। ਉਹ ਦਰਦ ਨਾਲ ਚੀਕਣਾ ਚਾਹੁੰਦੀ ਸੀ, ਪਰ ਮੂੰਹੋਂ ਆਵਾਜ਼ ਵੀ ਨਾ ਨਿਕਲੀ। ਡਰ ਇੰਨਾ ਸੀ ਕਿ ਚੀਕ ਵੀ ਗਲੇ ਵਿੱਚ ਹੀ ਮਰ ਗਈ। ਉਸ ਨੇ ਦੱਸਿਆ ਕਿ ਉਸ ਨੂੰ ਦਿਨ ਵਿੱਚ ਸਿਰਫ਼ ਇੱਕ ਸੁੱਕੀ ਰੋਟੀ ਮਿਲਦੀ ਸੀ। ਕਈ ਵਾਰ ਦੋ-ਦੋ ਦਿਨ ਭੁੱਖੀ ਰਹਿੰਦੀ ਸੀ। ਘਰ ਵਾਲੇ ਉਸ ਦੇ ਸਾਹਮਣੇ ਵਧੀਆ-ਵਧੀਆ ਪਕਵਾਨ ਖਾਂਦੇ ਤੇ ਉਹ ਜੁੱਤੀਆਂ ਕੋਲ ਬੈਠੀ ਰਹਿੰਦੀ। ਜੇ ਗ਼ਲਤੀ ਨਾਲ ਵੱਧ ਬੋਲ ਦਿੰਦੀ ਤਾਂ ਰਾਤ ਭਰ ਖੜ੍ਹੀ ਰੱਖਿਆ ਜਾਂਦਾ। ਮੈਂ ਉੱਥੇ ਹੀ ਜ਼ਮੀਨ 'ਤੇ ਬੈਠ ਗਿਆ। ਮੇਰੇ ਹੱਥ ਆਪਣੇ ਆਪ ਉਸ ਦੇ ਪੈਰਾਂ ਵੱਲ ਵਧ ਗਏ। ਮੈਂ ਉਸ ਦੇ ਕਦਮਾਂ ਵਿੱਚ ਡਿੱਗ ਪਿਆ। ਇੱਕ ਬੱਚੇ ਵਾਂਗ ਰੋ ਰਿਹਾ ਸੀ। ਖ਼ੁਦ ਨੂੰ ਕੋਸ ਰਿਹਾ ਸੀ। ਚਾਰ ਸਾਲ। ਚਾਰ ਸਾਲ ਮੈਂ ਸਿਰਫ਼ ਪੈਸੇ ਭੇਜੇ, ਹਾਲਾਤ ਨਾ ਦੇਖੇ। ਮੈਂ ਖ਼ੁਦ ਨੂੰ ਉਸ ਦਾ ਸਭ ਤੋਂ ਵੱਡਾ ਗੁਨਾਹਗਾਰ ਮੰਨ ਰਿਹਾ ਸੀ। ਜੇ ਮੈਂ ਪਹਿਲਾਂ ਵਾਪਸ ਆ ਜਾਂਦਾ, ਜੇ ਮੈਂ ਇੱਕ ਵਾਰ ਜ਼ਿੱਦ ਕਰ ਲੈਂਦਾ, ਤਾਂ ਸ਼ਾਇਦ ਇਹ ਸਭ ਨਾ ਹੁੰਦਾ। ਅਗਲੇ ਦਿਨ ਮੈਂ ਇੱਕ ਫ਼ੈਸਲਾ ਕਰ ਲਿਆ। ਆਪਣੇ ਪਰਿਵਾਰ ਨਾਲ ਹਰ ਰਿਸ਼ਤਾ ਖ਼ਤਮ। ਮਾਂ-ਬਾਪ, ਸਭ। ਮੈਂ ਕਿਸੇ ਦੀ ਇੱਕ ਗੱਲ ਨਾ ਸੁਣੀ। ਮੈਂ ਭਾਰਤ ਵਿੱਚ ਹੀ ਰੁਕ ਗਿਆ। ਇੱਕ ਛੋਟੀ ਜਿਹੀ ਨੌਕਰੀ ਸ਼ੁਰੂ ਕੀਤੀ, ਰਾਗਿਨੀ ਦਾ ਇਲਾਜ ਸ਼ੁਰੂ ਕਰਵਾਇਆ। ਡਾਕਟਰ ਨੇ ਦੱਸਿਆ ਕਿ ਉਸ ਦੀ ਹਾਲਤ ਲੰਮੇ ਸਮੇਂ ਤੱਕ ਭੁੱਖੇ ਰਹਿਣ ਤੇ ਮਾਨਸਿਕ ਅੱਤਿਆਚਾਰ ਕਾਰਨ ਵਿਗੜੀ ਹੈ।
ਹਰ ਦਵਾਈ, ਹਰ ਇਲਾਜ ਨਾਲ ਮੈਂ ਖ਼ੁਦ ਨੂੰ ਸਜ਼ਾ ਦਿੰਦਾ ਰਿਹਾ ਕਿ ਮੈਂ ਉਸਦਾ ਪਤੀ ਹੁੰਦਿਆਂ ਵੀ ਉਸਨੂੰ ਬਚਾ ਨਾ ਸਕਿਆ। ਹੌਲੀ-ਹੌਲੀ ਰਾਗਿਨੀ ਦੀਆਂ ਅੱਖਾਂ ਵਿੱਚ ਡਰ ਘਟਣ ਲੱਗਾ। ਉਹ ਫਿਰ ਹੱਸਣ ਲੱਗ ਪਈ, ਬਹੁਤ ਹਲਕੀ, ਬਹੁਤ ਸਹਿਮੀ ਸਹਿਮੀ ਹੋਈ ਖੁਸ਼ੀ, ਪਰ ਖੁਸ਼ੀ ਸੀ। ਉਸ ਦਿਨ ਮੈਨੂੰ ਸਮਝ ਆਇਆ ਕਿ ਰਿਸ਼ਤੇ ਪੈਸਿਆਂ ਨਾਲ ਨਹੀਂ ਚੱਲਦੇ। ਪਰਦੇਸ ਇੱਕ ਦੀਮਕ ਹੈ, ਉਹ ਇਨਸਾਨ ਨੂੰ ਅੰਦਰੋਂ ਖੋਖਲਾ ਕਰ ਦਿੰਦਾ ਹੈ। ਪਿੱਛੇ ਛੁੱਟੇ ਲੋਕ ਉਸ ਨੂੰ ਸਿਰਫ਼ ਕਮਾਈ ਵਾਲੀ ਮਸ਼ੀਨ ਸਮਝਦੇ ਹਨ। ਮੈਂ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਸਬਕ ਸਿੱਖਿਆ, ਆਪਣਿਆਂ ਦੀ ਖੁਸ਼ੀ ਲਈ। ਜੇ ਆਪਣੇ ਹੀ ਗਵਾ ਦਿੱਤੇ ਤਾਂ ਉਹ ਖੁਸ਼ੀ ਕਦੇ ਨਹੀਂ ਮਿਲੇਗੀ। ਅੱਜ ਮੈਂ ਅਮੀਰ ਨਹੀਂ ਹਾਂ, ਮੇਰੇ ਕੋਲ ਵੱਡਾ ਘਰ ਨਹੀਂ, ਪਰ ਮੇਰੇ ਕੋਲ ਰਾਗਿਨੀ ਦੀ ਇੱਜ਼ਤ ਹੈ, ਉਸ ਦਾ ਭਰੋਸਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।